ਦਿੱਲੀ ਵਿਧਾਨ ਸਭਾ ਚੋਣਾਂ 'ਚ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ 'ਚ ਸਰਗਰਮ ਹੋ ਗਈ ਹੈ। ਆਮ ਆਦਮੀ ਪਾਰਟੀ ਨੇ ਪੰਜਾਬ 'ਚ ਐਕਸ਼ਨ ਲੈਣੇ ਸ਼ੁਰੂ ਕਰ ਦਿੱਤੇ ਨੇ। ਜੀ ਹਾਂ, ਪੰਜਾਬ ਸਰਕਾਰ ਐਕਸ਼ਨ ਮੋਡ 'ਚ ਹੈ ਤੇ ਇਸ ਦੇ ਚਲਦਿਆਂ ਪੰਜਾਬ ਸਰਕਾਰ ਨੇ ਬਵੰਜਾ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਇਹਨਾਂ ਬਵੰਜਾ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਦਿਆਂ ਪੰਜਾਬ ਸਰਕਾਰ ਨੇ ਇਹਨਾਂ ਨੂੰ ਬਰਖਾਸਤ ਕਰ ਦਿੱਤਾ ਹੈ। ਦੱਸ ਦਈਏ ਕਿ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਭ੍ਰਿਸ਼ਟ ਗਤੀਵਿਧੀਆਂ, ਅਪਰਾਧਿਕ ਗਤੀਵਿਧੀਆਂ, ਦੁਰਵਿਵਹਾਰ ਤੇ ਲੰਬੇ ਸਮੇਂ ਤੋਂ ਗੈਰ ਹਾਜ਼ਰ ਚੱਲ ਰਹੇ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਉਹਨਾਂ ਨੇ ਬਰਖਾਸਤ ਕਰ ਦਿੱਤਾ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਸ਼ੁਰੂ ਤੋਂ ਹੀ ਇਹ ਚੀਜ਼ ਕਹਿੰਦੀ ਆ ਰਹੀ ਹੈ, ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈ, ਕਿ ਉਹ ਜ਼ੀਰੋ ਪਰਸੈਂਟ ਟੋਲਰੈਂਸ ਜਿਹੜੀ ਹੈ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਰੱਖਦੇ ਨੇ। ਤਾਂ ਇਸ ਦੇ ਚੱਲਦਿਆਂ ਹੀ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਜਿਹੜੇ ਕਿ ਪੁਲਿਸ ਇਸ ਵੇਲੇ ਜੋ ਪੁਲਿਸ ਮੁਲਾਜ਼ਮ ਕਾਲੀਆਂ ਭੇਡਾਂ ਸਨ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ, ਜਿਸ ਦੀ ਗਿਣਤੀ ਬਵੰਜਾ ਹੈ। ਕਿਹੜੇ ਕਿਹੜੇ ਬਵੰਜਾ ਪੁਲਿਸ ਅਧਿਕਾਰੀ ਨੇ? ਦੱਸ ਦਈਏ ਕਿ ਜਿਹੜੇ ਬਵੰਜਾ ਪੁਲਿਸ ਅਧਿਕਾਰੀ ਬਰਖਾਸਤ ਹੋਏ ਨੇ, ਇਹਨਾਂ ਵਿੱਚੋਂ ਇੱਕ ਇੰਸਪੈਕਟਰ ਹੈ, ਪੰਜ ਏਐਸਆਈ ਨੇ, ਚਾਰ ਹੈੱਡ ਕਾਂਸਟੇਬਲ ਨੇ ਤੇ ਬਿਆਲੀ ਵੱਖ-ਵੱਖ ਜ਼ਿਲ੍ਹਿਆਂ ਦੇ ਕਾਂਸਟੇਬਲ ਨੇ ਜਿਹੜੇ ਕਿ ਬਰਖਾਸਤ ਕੀਤੇ ਗਏ ਨੇ। ਜੇਕਰ ਅਸੀਂ ਜ਼ਿਲ੍ਹਿਆਂ ਵਾਰ ਸੂਚੀ ਦੇਖੀਏ ਤਾਂ ਦੱਸ ਦਈਏ ਸੀਪੀ ਅੰਮ੍ਰਿਤਸਰ ਦੋ ਬਰਖਾਸਤ ਕੀਤੇ ਗਏ ਨੇ, ਸੀਪੀ ਜਲੰਧਰ ਦੋ, ਸੀਪੀ ਲੁਧਿਆਣਾ ਚਾਰ, ਬਟਾਲੇ ਤੋਂ ਦੋ ਪੁਲਿਸ ਅਧਿਕਾਰੀ ਬਰਖਾਸਤ ਕੀਤੇ ਗਏ ਨੇ ਤੇ ਉੱਥੇ ਬਠਿੰਡੇ ਤੋਂ ਵੀ ਦੋ ਹੀ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੂੰ ਬੀਤੇ ਦਿਨੀ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਬਰਖਾਸਤ ਕਰ ਦਿੱਤਾ ਗਿਆ। ਫਤਿਹਗੜ੍ਹ ਸਾਹਿਬ ਤੋਂ ਇੱਕ, ਫਾਜ਼ਿਲਕਾ ਤੋਂ ਦੋ, ਫਰੀਦਕੋਟ ਤੋਂ ਤਿੰਨ, ਫਿਰੋਜ਼ਪੁਰ ਤੋਂ ਇੱਕ, ਗੁਰਦਾਸਪੁਰ ਤੋਂ ਵੀ ਇੱਕ, ਹੁਸ਼ਿਆਰਪੁਰ ਤੋਂ ਚਾਰ, ਜਲੰਧਰ ਦਿਹਾਤੀ ਤੋਂ ਦੋ ਪੁਲਿਸ ਅਧਿਕਾਰੀ ਬਰਖਾਸਤ ਹੋਏ ਨੇ, ਕਪੂਰਥਲੇ ਤੋਂ ਚਾਰ, ਖੰਨਾ ਤੋਂ ਇੱਕ, ਲੁਧਿਆਣਾ ਦਿਹਾਤੀ ਤੋਂ ਤਿੰਨ, ਮਾਨਸਾ ਤੋਂ ਵੀ ਇੱਕ, ਪਟਿਆਲੇ ਤੋਂ ਪੰਜ, ਸ਼੍ਰੀ ਮੁਕਤਸਰ ਸਾਹਿਬ ਤੋਂ ਦੋ, ਰੂਪਨਗਰ ਤੋਂ ਇੱਕ, ਮਲੇਰਕੋਟਲੇ ਤੋਂ ਵੀ ਇੱਕ, ਪਠਾਨਕੋਟ ਤੋਂ ਵੀ ਇੱਕ ਹੀ ਅਧਿਕਾਰੀ ਹੈ ਜਿਸ ਨੂੰ ਬਰਖਾਸਤ ਕੀਤਾ ਗਿਆ। ਤੇ ਸੰਗਰੂਰ ਦੇ ਵਿੱਚ ਦੋ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਐਸਏਐਸ ਨਗਰ ਦੇ ਵਿੱਚ ਵੀ ਦੋ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਹੈ। ਐਸਬੀਐਸ ਨਗਰ ਤੋਂ ਇੱਕ ਤੇ ਤਰਨਤਾਰਨ ਤੋਂ ਵੀ ਦੋ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਦੱਸ ਦਈਏ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ। ਸੋ ਉਸ ਤੋਂ ਬਾਅਦ ਹੁਣ ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਵੇਲੇ ਸੱਤਾ 'ਚ ਆਮ ਆਦਮੀ ਪਾਰਟੀ ਹੈ ਤੇ ਆਮ ਆਦਮੀ ਪਾਰਟੀ ਇਸ ਵੇਲੇ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ, ਸਖਤੀ ਅਪਣਾ ਰਹੀ ਹੈ ਤੇ ਜੋ ਉਹ ਲਗਾਤਾਰ ਕਹਿ ਰਹੇ ਸਨ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਉਹ ਜ਼ੀਰੋ ਪਰਸੈਂਟ ਟੋਲਰੈਂਸ ਰੱਖਦੇ ਨੇ, ਤੇ ਇਸ ਦੇ ਚੱਲਦਿਆਂ ਹੁਣ ਬੀਤੇ ਦਿਨੀ ਡੀਜੀਪੀ ਗੌਰਵ ਯਾਦਵ ਨੇ ਜਾਣਕਾਰੀ ਸਾਂਝੀ ਕੀਤੀ ਕਿ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਬਰਖਾਸਤ ਕਰ ਦਿੱਤਾ ਗਿਆ ਜਿਨ੍ਹਾਂ ਦੇ ਖਿਲਾਫ ਦੁਰਵਿਵਹਾਰ, ਭ੍ਰਿਸ਼ਟ ਗਤੀਵਿਧੀਆਂ ਜਾਂ ਅਪਰਾਧਿਕ ਗਤੀਵਿਧੀਆਂ ਵਰਗੇ ਜਿਹੜੇ ਮਾਮਲੇ ਦਰਜ ਸਨ ਤੇ ਨਾਲ ਹੀ ਜਿਹੜੇ ਲੰਬੇ ਸਮੇਂ ਤੋਂ ਗੈਰ ਹਾਜ਼ਰ ਸਨ। ਇਹਨਾਂ ਨੂੰ ਲੋਕਾਂ ਦੀ ਭਲਾਈ ਦੇ ਲਈ ਡਿਊਟੀ ਦਿੱਤੀ ਜਾਂਦੀ ਹੈ, ਡਿਊਟੀ ਹੁੰਦੀ ਹੈ ਕਿ ਲੋਕਾਂ ਦੇ ਕੰਮ ਕਰਨੇ ਨੇ, ਪਰ ਲੰਬੇ ਸਮੇਂ ਤੋਂ ਗੈਰ ਹਾਜ਼ਰ ਚੱਲ ਰਹੇ ਸਨ। ਇਸ ਕਰਕੇ ਕਾਰਵਾਈ ਕਰਦਿਆਂ ਹੁਣ ਪੰਜਾਬ ਸਰਕਾਰ ਨੇ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਬਰਖਾਸਤ ਕਰ ਦਿੱਤਾ ਤੇ ਇਸ ਦੇ ਜ਼ਿਲ੍ਹੇਵਾਰ ਸੂਚੀ ਵੀ ਜਾਰੀ ਹੋ ਚੁੱਕੀ ਹੈ, ਜਿਸ ਵਿੱਚ ਮੁਕਤਸਰ ਸਾਹਿਬ ਤੋਂ ਦੋ, ਸੰਗਰੂਰ ਤੋਂ ਦੋ, ਐਸਏਐਸ ਨਗਰ ਤੋਂ ਵੀ ਦੋ, ਸੀਪੀ ਅੰਮ੍ਰਿਤਸਰ ਦੇ ਦੋ, ਸੀਪੀ ਜਲੰਧਰ ਦੋ, ਸੀਪੀ ਲੁਧਿਆਣਾ ਚਾਰ, ਬਟਾਲਾ ਦੋ, ਇਸੇ ਤਰੀਕੇ ਦੇ ਨਾਲ ਹੋਰ ਵੀ ਕਈ ਜ਼ਿਲ੍ਹਿਆਂ ਦੇ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਦੀ ਗਿਣਤੀ ਦੋ, ਤਿੰਨ, ਚਾਰ ਜਾਂ ਫਿਰ ਇੱਕ ਇੱਕ ਹੈ, ਜਿਨ੍ਹਾਂ ਨੂੰ ਇਸ ਵੇਲੇ ਬਰਖਾਸਤ ਕਰ ਦਿੱਤਾ ਗਿਆ ਹੈ।